ਐਸਐਚਓ ਆਇਆ ਹੁਣ, ਇਹਨੂੰ ਬੁਲਾਉਂਦਾ ਤੇ ਇਹਨੂੰ ਬੁਲਾਉਂਦਾ, ਜਦੋਂ ਇਹ ਬੈਠੀ ਰੋਡ ਤੇ ਇਹਦੀ ਕੁੜੀ ਨੂੰ ਤੇ ਇਹਨੂੰ ਕਹਿੰਦਾ, ਮੇਰੀ ਗੱਲ ਸੁਣੋ, ਰੌਲਾ ਨਾ ਪਾਓ। ਜੇ 50-60 ਹਜ਼ਾਰ ਦੇਣ ਦੀ, ਅੱਜ ਰੋਡ ਤੇ ਨਾ ਪੈਂਦੀ।
ਐਸਐਚਓ ਸਾਹਿਬ ਕਹਿੰਦੇ, 70,000 ਰੁਪਏ ਤੁਸੀਂ ਦੇ ਦਿਓ, ਮੈਂ ਬੰਦਾ ਛੱਡ ਦਿੰਦਾ ਵਾਂ।
ਐਸਐਚਓ ਸਦਰ, ਐਸਐਚਓ ਸਦਰ, ਐਸਐਚਓ ਸਦਰ। ਇਹਦੇ ਘਰ ਵਾਲੇ ਤੇ ਹੀ ਪਰਚਾ ਦਿੱਤਾ, ਬਾਕੀ ਤੇ ਦੋ ਟਰੱਕੋ ਨਾ ਉਹ ਬੰਦੇ, ਸਿਰਫ ਇਹਦੇ ਘਰ ਵਾਲੇ ਤੇ ਪਰਚਾ। ਦੱਸੋ ਕਿਹੜੀ ਵਜ੍ਹਾ ਤੋਂ ਦਿੱਤਾ? ਤੇ ਅਸੀਂ ਕਹਿੰਦੇ ਵੀ ਤੂੰ 50-60 ਹਜ਼ਾਰ ਲੈ ਆ ਮੈਡਮ, ਤੁਹਾਡਾ ਵੀ ਬਚਾਅ ਹੋ ਜਾਊਗਾ ਤੁਹਾਡੇ ਬੰਦੇ ਦਾ।
ਲੁਧਿਆਣਾ ਦੇ ਥਾਣਾ ਸਦਰ ਦੇ ਵਿੱਚ ਇੱਕ ਪਰਚਾ ਦਰਜ ਹੁੰਦਾ ਹੈ। ਪਰਚਾ ਐਨਡੀਪੀਐਸ ਐਕਟ ਦੇ ਤਹਿਤ ਪੁਲਿਸ ਕਰਦੀ ਹੈ ਕਿ 3 ਕਿਲੋ ਅਫੀਮ ਦੇ ਕਰੀਬ, ਅਸੀਂ 3 ਕਿਲੋ ਦੇ ਕਰੀਬ ਅਫੀਮ ਫੜੀ ਹੈ ਤੇ ਉਸ ਤੋਂ ਬਾਅਦ ਜਿਹੜਾ ਆਰੋਪੀ ਫੜਿਆ ਜਾਂਦਾ ਹੈ ਤੇ ਉਹਦੀ ਅੱਜ ਪੇਸ਼ੀ ਹੋਣੀ ਸੀ ਕੋਰਟ ਦੇ ਵਿੱਚ ਤੇ ਪਰ ਪਰਿਵਾਰ ਦੇ ਆਰੋਪ ਹੈ ਕਿ ਉਹਨੂੰ ਨਜਾਇਜ਼ ਫੜਿਆ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਲੁਧਿਆਣਾ ਦਾ ਫਿਰੋਜ਼ਪੁਰ ਰੋਡ ਜਾਮ ਕੀਤਾ ਹੋਇਆ ਹੈ। ਨੈਸ਼ਨਲ ਹਾਈਵੇ ਫਿਰੋਜ਼ਪੁਰ ਰੋਡ ਹੈ ਜਿਹੜੇ ਮੋਗਾ ਨੂੰ ਲੱਗਦਾ ਜਾਂਦੇ ਹੋਏ ਤੇ ਉਹ ਨੈਸ਼ਨਲ ਹਾਈਵੇ ਜਾਮ ਕੀਤਾ ਹੋਇਆ। ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਵਿਅਕਤੀ ਹੈ ਉਹ ਨਜਾਇਜ਼ ਤੌਰ ਤੇ ਫੜਿਆ। ਪਰਿਵਾਰਕ ਮੈਂਬਰ ਸੜਕਾਂ ਤੇ ਬੈਠੇ ਹੋਏ ਨੇ ਤੇ ਪੂਰਾ ਰੋਡ ਜਿਹੜਾ ਹੈ ਜਾਮ ਹੋ ਚੁੱਕਾ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੋਂ ਦਿਖਾ ਰਹੇ ਹਾਂ ਤਸਵੀਰਾਂ ਕਿ ਜਿਹੜਾ ਪਰਿਵਾਰਕ ਮੈਂਬਰ ਆ ਉਹ ਉਹਨਾਂ ਦਾ ਆਰੋਪ ਹੈ ਕਿ ਪੁਲਿਸ ਨਜਾਇਜ਼ ਤੌਰ ਤੇ ਪਰਚੇ ਪਾ ਰਹੀ ਹੈ। ਜਿਹੜਾ ਅਫੀਮ ਹੈ ਕਿਸੇ ਹੋਰ ਕੋਲੋਂ ਫੜੀ ਸੀ ਤੇ ਪੁਲਿਸ ਨੇ ਸੈਟਿੰਗ ਕਰਕੇ, ਆਪਣੇ ਤੌਰ ਤੇ ਜਿਹੜੀ ਸੈਟਿੰਗ ਕਰਕੇ ਉਹਨਾਂ ਦੇ ਵਿਅਕਤੀ ਨੂੰ ਫਸਾ ਦਿੱਤਾ ਹੈ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕੁਝ ਕਹਿਣਾ ਹੈ ਉਹਨਾਂ ਦਾ। ਪਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿਹੜੀ ਫਿਰੋਜ਼ਪੁਰ ਰੋਡ ਦੀਆਂ ਹੈ, ਜਿਹੜਾ ਭਾਰਤ ਨਗਰ ਚੌਂਕ ਤੋਂ ਹੁੰਦੇ ਹੋਏ ਜਿਹੜਾ ਮੋਗੇ ਨੂੰ ਰੋਡ ਲੱਗਦਾ ਹੈ ਤੇ ਉਸ ਰੋਡ ਨੂੰ ਤੁਸੀਂ ਦੇਖ ਸਕਦੇ ਹੋ, ਪੂਰਾ ਜਿਹੜਾ ਡਾਇਵਰਟ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਤੋਂ ਲਾਈਨ ਕਢਾਈ ਜਾ ਰਹੀ, ਪਰ ਫਿਰੋਜ਼ਪੁਰ ਰੋਡ ਜਾਮ ਹੈ ਇਸ ਟਾਈਮ। ਤੇ ਤੁਹਾਨੂੰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾ ਦਿੰਨੇ ਆ।
ਅਸੀਂ ਧਰਨਾ ਇਸ ਕਰਕੇ ਲਗਾਇਆ ਜੀ, ਸਾਨੂੰ ਮਜਬੂਰ ਕੀਤਾ ਗਿਆ ਧਰਨੇ ਵਾਸਤੇ। ਅਸੀਂ ਐਸਐਚਓ ਸਾਹਿਬ ਨੂੰ ਕਿਹਾ ਕਿ ਬੰਦੇ ਛੱਡ ਦਿਓ ਤੇ ਉਹਨਾਂ ਨੇ ਬੰਦੇ ਨਹੀਂ ਛੱਡੇ। ਅਸੀਂ ਕਿਹਾ ਮਾਮਲਾ ਇਸ ਤਰ੍ਹਾਂ ਕਿ ਤਿੰਨ ਟਰੱਕ ਲੈ ਕੇ ਆ ਰਹੇ ਸੀ ਕਿਤੇ ਖੰਨੇ ਤੋਂ ਵਿਚਾਰੇ, ਪਿੱਛੋਂ ਭਰ ਕੇ ਸਮਾਨ ਦਾ, ਮੰਡੀ ਗੋਬਿੰਦਗੜ੍ਹ ਸਮਾਨ ਲਾਹਣਾ ਸੀ ਇਹਨਾਂ ਨੇ। ਰਸਤੇ 'ਚ ਉੱਥੋਂ ਫੜ ਕੇ ਇਹਨਾਂ ਨੂੰ ਲਿਆ ਕੇ ਲਲਿਤ ਕਲਾ ਚੌਂਕੀ 'ਚ ਪਰਚਾ ਬਿਠਾਤੇ।
ਲਲਿਤ ਕਲਾ ਕਿੱਥੇ ਤੁਹਾਡਾ?
ਮੈਨੂੰ ਇੰਨਾ ਨਹੀਂ ਭਾਜੀ ਪਤਾ, ਦੇਖੋ ਮੈਂ ਜਿਹੜੀ ਚੀਜ਼ ਨਹੀਂ ਪਤਾ ਮੈਂ ਨਹੀਂ ਉਹ ਕਹਿ ਸਕਦੀ। ਲਲਿਤ ਕਲਾ ਥਾਣੇ ਦੇ ਉਹ ਚੌਂਕੀ ਦੇ ਵਿੱਚ ਬਿਠਾਇਆ ਸੀ, ਸਦਰ ਉਹਨੂੰ ਥਾਣਾ ਲੱਗਦਾ ਹੈ। ਤੇ ਉਹਨਾਂ ਨੇ ਐਸਐਚਓ ਸਾਹਿਬ ਨੇ ਉੱਥੇ ਬਿਠਾਏ ਹੋਏ ਸੀ। ਅਸੀਂ ਗਏ ਤੇ ਪੰਜ ਬੰਦੇ ਅੰਦਰ ਬੈਠੇ ਹੋਏ ਸੀ ਤੇ ਤਿੰਨ ਟਰੱਕ ਸੀ ਉਸ ਟਾਈਮ ਤੇ। ਅਸੀਂ ਉਸ ਚੀਜ਼ ਦੀ ਵੀਡੀਓ ਵੀ ਬਣਾ ਕੇ ਲਿਆਏ ਟਰੱਕਾਂ ਦੀ। ਤੇ ਕਹਿੰਦੇ ਕਿ ਸਾਰਿਆਂ ਤੇ ਪਰਚਾ ਹੋਣਾ ਹੈ। ਤੇ ਅਸੀਂ ਕਿਹਾ ਚਲੋ ਠੀਕ ਹੈ, ਬਾਕੀ ਬੰਦਿਆਂ ਨੇ ਪੈਸੇ ਦਿੱਤੇ। ਐਸਐਚਓ ਸਾਹਿਬ ਕਹਿੰਦੇ ਤੁਸੀਂ ਵੀ 70-80 ਹਜ਼ਾਰ ਰੁਪਏ, ਉਹਨਾਂ ਨੂੰ ਵੀ ਪਤਾ ਸੀ ਅਸੀਂ ਮੋਤਬਰ ਬੰਦੇ ਆ, 70,000 ਰੁਪਏ ਤੁਸੀਂ ਦੇ ਦਿਓ, ਮੈਂ ਬੰਦਾ ਛੱਡ ਦਿੰਦਾ ਵਾਂ।
SHO ਦਾ ਨਾਮ ਗੁਰਪ੍ਰੀਤ, ਪਤਾ ਨਹੀਂ ਕੁਛ ਇਸ ਤਰ੍ਹਾਂ ਹੀ ਕਹਿ ਰਹੇ ਆ। ਤੇ ਉਹ ਕਹਿੰਦੇ ਕਿ ਤੁਸੀਂ ਸਾਨੂੰ ਇੰਨੇ ਪੈਸੇ ਦਿਓ। ਅਸੀਂ ਕਿ ਸਰ, ਆਪਣੇ ਕੋਲ ਪੈਸੇ ਨਹੀਂ ਹੈਗੇ, ਉਹ ਗਰੀਬ ਜਨਾਨੀ ਕਿੱਥੋਂ ਪੈਸੇ ਦਊਗੀ? ਠੀਕ ਹੈ, ਅਸੀਂ ਮਦਦ ਕਰ ਸਕਦੇ ਥੋੜੀ ਬਹੁਤੀ, ਅਸੀਂ ਕਰ ਦਿੰਦੇ ਹਾਂ, ਤੁਸੀਂ 20-30 ਹਜ਼ਾਰ ਰੁਪਏ ਲੈ ਲਓ, ਛੱਡ ਦਿਓ। ਫਿਰ ਕਹਿੰਦਾ ਨਹੀਂ, ਤੁਸੀਂ ਇੰਨੇ ਪੈਸੇ ਦੇਵੋ ਤੇ ਸਾਡੇ ਬਾਕੀਆਂ ਕੋਲ। ਉਹਨੇ 8 ਲੱਖ ਰੁਪਈਆ ਲੈ ਕੇ ਸਾਰਾ ਸਮਾਨ ਇਸ ਬੰਦੇ ਤੇ ਇਕੱਲੇ ਤੇ।
ਮੈਟਰ ਇਹ ਹੈ ਭਾਜੀ ਕਿ ਰਾਜਪੁਰੇ ਦੇ ਕੋਲੋਂ ਸਾਡਾ ਜੀਜਾ ਡਰਾਈਵਰ ਆ, ਰਾਜਪੁਰੇ ਦੇ ਕੋਲ ਟਰੱਕ ਆਣ ਡਿਆ ਸੀ, ਦੋ ਟਰੱਕ ਹੋਰ ਆ ਰਹੇ ਸੀ ਕਿਸੇ ਦੇ। ਇਹਨਾਂ ਨੇ ਉਹ ਟਰੱਕ ਫੜਨੇ ਸੀ, ਜਿਹਦੇ ਵਿੱਚ ਮੇਰੇ ਆਪਣੇ ਉਹਨਾਂ ਦਾ ਰਣਜੀਤ ਸਿੰਘ ਦਾ ਟਰੱਕ ਵੀ ਇਹਨਾਂ ਨੇ ਵਿੱਚ ਹੀ ਲਪੇਟ ਲਿਆ। ਉਹਨੂੰ ਲਿਆਏ, ਲਿਆ ਕੇ ਥਾਣੇ ਲੈ ਗਏ, ਥਾਣੇ ਲਲਿਤ ਕਲਾ ਲਿਆਏ, ਜੋ ਇਹਦੇ ਅੰਡਰ ਪੈਂਦਾ ਸੀ ਐਸਐਚਓ ਗੁਰਪ੍ਰੀਤ ਦੇ। ਲਲਿਤ ਕਲਾ ਜਾ ਕੇ ਇਹਨਾਂ ਨੇ ਜਦੋਂ ਸਵੇਰੇ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਕਿ ਤੁਹਾਡਾ ਕੋਈ ਬੰਦਾ ਇੱਥੇ ਹੀ ਫੜਿਆ, ਆ ਜਾਓ। ਇਹ ਆਏ, ਮੈਂ ਗਿਆ ਨਾਲ। ਅਸੀਂ ਸਵੇਰੇ ਜਾ ਕੇ ਉਹਨਾਂ ਨਾਲ ਗੱਲ ਕੀਤੀ। ਦੁਪਹਿਰੇ ਜਦੋਂ ਅਸੀਂ ਪਹੁੰਚੇ ਲਲਿਤ ਕਲਾ, ਉੱਥੇ ਕੀ ਸੀ, ਚਾਰ ਬੰਦੇ ਹਵਾਲਾਤ 'ਚ ਦਿੱਤੇ ਸੀ। ਲਲਿਤ ਕਲਾ ਸਾਹਮਣੇ ਕੈਮਰਾ ਲੱਗਾ ਹਵਾਲਾਤ ਦੇ, ਚਾਹੇ ਤੁਸੀਂ ਰਿਕਾਰਡਿੰਗ ਕਢਾ ਲਓ। ਉਹ ਬੰਦੇ ਕਿੱਥੇ ਗਏ? ਉਹ ਸੈਟਿੰਗ ਉਹਨਾਂ ਨਾਲ ਸੈਟਿੰਗ ਕੀਤੀ ਗਈ। ਬੰਦੇ ਦੋ ਬਾਹਰ ਕੱਢੇ ਸੀ। ਜਦੋਂ ਮੈਡਮ ਨੇ ਰੌਲਾ ਪਾਇਆ, ਉਹਨੇ ਬੰਦੇ ਨਾਲ ਫਿਰ ਅੰਦਰ ਦੇ ਦਿੱਤੇ। ਦੁਬਾਰਾ ਕੀ ਕੀਤੀ ਸੈਟਿੰਗ, ਇਹਨੂੰ ਬਾਹਰ ਕਰਿੰਦੇ ਸੀ, ਕਹਿੰਦੇ ਵੀ ਤੂੰ 50-60 ਹਜ਼ਾਰ ਲੈ ਆ ਮੈਡਮ, ਤੁਹਾਡਾ ਵੀ ਬਚਾਅ ਹੋ ਜਾਊਗਾ ਤੁਹਾਡੇ ਬੰਦੇ ਦਾ। ਇਹ ਕਹਿੰਦੀ ਵੀ ਮੈਂ ਕਿੱਥੋਂ ਲਿਆਵਾਂ? ਇਹ ਰੋਂਦੀ ਕਲਪਦੀ ਗਈ। ਇਹਨੇ ਸ਼ਾਮੀ ਕਿਹਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਸਰ, ਮੇਰੇ ਕੋਲ ਅਰੇਂਜ ਨਹੀਂ ਹੋਇਆ। ਤਾਂ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕਹਿਤਾ ਜਿੰਨੇ ਚਾਰੋਂ ਬੰਦੇ ਬੈਠੇ ਇਹਨਾਂ ਤੇ ਪਰਚਾ ਹੋ ਗਿਆ। ਕੱਲ ਸਾਨੂੰ ਪਤਾ ਲੱਗਾ ਕਿ FIR ਅਸੀਂ ਕਢਾਈ ਕਿ ਸਿਰਫ ਇਹਦੇ ਘਰ ਵਾਲੇ ਤੇ ਹੀ ਪਰਚਾ ਦਿੱਤਾ। ਬਾਕੀ ਜਦੋਂ ਇਹਨੇ ਚੈੱਕ ਕੀਤਾ ਜਾ ਕੇ, ਨਾ ਭਾਜੀ ਉੱਥੇ ਦੋ ਟਰੱਕ ਉਹ, ਨਾ ਉਹ ਬੰਦੇ, ਸਿਰਫ ਇਹਦੇ ਘਰ ਵਾਲੇ ਤੇ ਪਰਚਾ। ਦੱਸੋ ਕਿਹੜੀ ਵਜ੍ਹਾ ਤੋਂ ਦਿੱਤਾ? ਦੱਸੇ ਜੇ ਉਹ ਬੰਦਾ ਫੀਮ ਖਾਂਦਾ, ਜੇ ਉਹ ਫੀਮ ਖਾਂਦਾ, ਜੇ ਉਹ ਫੀਮ ਲਿਆ, ਦੱਸੋ ਕਿਹੜੇ ਬੰਦੇ ਨੂੰ ਇਹਨੇ ਦੇਣੀ ਸੀ? ਇਹਨਾਂ ਕੋਲ ਵੈਰੀਫਾਈ ਕਰੋ।
ਭਾਈ, ਟਰੱਕ ਕਿਹੜੀ ਜਗ੍ਹਾ ਫੜਿਆ ਗਿਆ ਸੀ?
ਟਰੱਕ ਭਾਜੀ ਰਾਜਪੁਰੇ ਤੋਂ ਉੱਥੋਂ ਲਿਆਏ ਆ ਤੇ ਮੌਕਾ ਇੱਥੋਂ ਬਣਾਇਆ ਇਹਨਾਂ ਨੇ ਆਪਣੇ ਲਲਿਤ ਕਲਾ ਦਾ।
ਭਾਜੀ, ਟਰੱਕ ਰਾਜਪੁਰੇ ਤੋਂ ਫੜਿਆ, ਮਾਮਲਾ ਲੁਧਿਆਣੇ ਕਿੱਦਾਂ ਹੋ ਸਕਦਾ?
ਇਹੀ ਤਾਂ ਸਰ ਮੈਂ ਚਾਹੁੰਦਾ ਮੀਡੀਆ ਨੂੰ ਇਹ ਪੁੱਛਿਆ ਜਾਵੇ, ਧੱਕਾ ਨਾ ਕਰਨ। ਕਿਸੇ ਗਰੀਬ ਨੂੰ ਧੱਕ ਦਿੰਦੇ ਨੇ, ਜੇਲ੍ਹ ਕੱਟਣੀ ਬੜੀ ਔਖੀ ਆ।
ਨਹੀਂ ਨਹੀਂ, ਟਰੱਕ ਰਾਜਪੁਰੇ ਫੜਿਆ, ਲੁਧਿਆਣੇ ਪਰਚਾ ਕਿਉਂ ਫੜਿਆ?
ਇਹੀ ਸਰ SHO ਨੂੰ ਪੁੱਛੋ, ਤੇ ਭੱਜ ਗਿਆ।
ਕਿਹੜੇ ਐਸਐਚਓ ਦੇ ਕੋਲ ਮਾਮਲਾ?
ਗੁਰਪ੍ਰੀਤ, ਥਾਣਾ ਸਦਰ ਦਾ।
ਥਾਣਾ ਸਦਰ ਦੇ ਵਿੱਚ ਮਾਮਲਾ ਦਿੱਤਾ ਰਾਜ।
ਹਾਂ, ਹੁਣ ਉਹਨਾਂ ਨੇ ਪੇਸ਼ ਕਰਾਉਣਾ ਸੀ। ਹੁਣ ਇਹਨੂੰ ਕੁੜੀ ਨੂੰ ਬੁਲਾ ਰਹੇ, ਜਦੋਂ ਉਹਨੇ ਦੇਖਿਆ ਧਰਨਾ ਲਾਤਾ, ਇਹਨੂੰ ਬੁਲਾ ਕੇ ਕਹਿੰਦੇ ਤੂੰ ਆ ਜਾ, ਆਪਾਂ ਕਰ ਲੈਂਦੇ ਆ, ਕੋਈ ਨਹੀਂ ਆਪਾਂ ਦੇਖ ਲੈਂਦੇ ਆ।
ਠੀਕ ਹੈ, ਹੁਣ ਇਹ ਜਾਮ ਤੁਸੀਂ ਕਿਉਂ ਕੀਤਾ ਆ?
ਅਸੀਂ ਜਾਮ ਕੀਤਾ ਕਿ ਸਾਰੇ ਬੰਦੇ ਅਰੈਸਟ ਕਰੋ, ਜਿਹੜੇ ਬੰਦੇ ਫੜੇ ਸੀ ਲਲਿਤ ਕਲਾ ਤੋਂ ਫੁਟੇਜ ਕਢਾਓ, ਬੰਦੇ ਅਰੈਸਟ ਕਰੋ।
ਆ ਲਈਏ, ਪਹਿਲਾਂ ਗੱਲ ਕਰ ਲਈਏ।
ਮੈਡਮ, ਮਾੜਾ ਐਨਡੀਪੀਐਸ ਹੈਗਾ।
ਉਹ ਨਹੀਂ, ਕੋਈ ਉਹਨਾਂ ਦੇ ਐਲੀਗੇਸ਼ਨਸ ਨੇ,
ਹਾਂਜੀ ਮੈਮ।
ਕੋਈ ਐਲੀਗੇਸ਼ਨਸ ਨੇ ਉਹਨਾਂ ਦੇ, ਉਹ ਵੈਰੀਫਾਈ ਕਰ ਲੈਂਦੇ ਹਾਂ ਅਸੀਂ ਸਾਰੀ ਰਿਪੋਰਟ ਦੇ ਵਿੱਚ।
ਮੈਮ, ਕਿੱਦਾਂ ਦੇ ਐਲੀਗੇਸ਼ਨ ਲਗਾ ਰਹੇ ਨੇ, ਕਿੱਦਾਂ ਮਸਲਾ ਹੱਲ ਕੀਤਾ ਜਾਊਗਾ?
ਇਹ ਜੀ ਮੇਰੇ ਧਿਆਨ 'ਚ ਵੀ ਨਹੀਂ, ਜੋ ਹੁਣੇ ਐਲੀਗੇਸ਼ਨਸ ਆਏ ਨੇ, ਸਦਰ ਥਾਣੇ ਦਾ ਕੋਈ ਮੈਟਰ ਹੈਗਾ, ਉਹਦੇ 'ਚ ਇਨਕੁਆਇਰ ਕਰ ਰਹੇ ਹਾਂ। ਮੈਂ ਤੇ ਜਸਟ here ਵੀ ਧਰਨਾ ਲਾਇਆ ਸੀਗਾ ਇਹਨਾਂ ਨੇ, ਰੋਡ ਤੇ ਬੈਠੇ ਸੀ, ਅਸੀਂ ਟ੍ਰੈਫਿਕ ਖੁਲਵਾਇਆ ਐਂਡ ਅਸੀਂ ਇਨਕੁਆਇਰ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ।
ਸ਼ੋਰਟੀ ਦਿੱਤੀ ਗਈ ਤੁਹਾਡੇ ਵੱਲੋਂ ਪਰਿਵਾਰ ਨੂੰ?
ਨਹੀਂ, ਅਸੀਂ ਇਹਨੂੰ ਇਨਕੁਆਇਰ ਕਰ ਰਹੇ ਹਾਂ ਜੀ, ਜੋ ਔਨ ਮੈਰਿਟ ਹੋਊਗਾ, ਐਸ ਪਰ ਫੈਕਟਸ ਹੋਊਗਾ, ਉਹੀ ਕਾਰਵਾਈ ਹੋਊਗੀ।
ਜੀ।
ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਹੈ ਕਿ ਸਾਡਾ ਜਿਹੜਾ ਬੰਦਾ ਹੈ ਉਹ ਨਜਾਇਜ਼ ਤੌਰ ਤੇ ਫੜਿਆ, ਪਰ ਪੁਲਿਸ ਹੁਣ ਧਰਨਾ ਚੁਕਾ ਚੁੱਕੀ ਹੈ। ਜਿਹੜਾ ਫਿਰੋਜ਼ਪੁਰ ਰੋਡ ਦੁਬਾਰਾ ਤੋਂ ਸੁਚਾਰੂ ਰੂਪ ਤੋਂ ਚਾਲੂ ਕਰਾਇਆ। ਡੀਸੀਪੀ ਰੁਪਿੰਦਰ ਕੌਰ ਸਰਾ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਨੇ ਕਿਹਾ ਕਿ ਅਸੀਂ ਮਾਮਲਾ ਵੈਰੀਫਾਈ ਕਰਾਂਗੇ, ਵੈਰੀਫਾਈ ਹੋਣ ਤੋਂ ਬਾਅਦ ਹੀ ਸਾਰੇ ਮਾਮਲੇ ਦੀ ਜਿਹੜੀ ਹੈ ਗਹਿਰਾਈ ਨਾਲ ਜਾਂਚ ਕੀਤੀ ਜਾਊਗੀ। ਅਗਰ ਵਿਅਕਤੀ ਕੋਈ ਵੀ ਨਜਾਇਜ਼ ਪਾਇਆ ਜਾਂਦਾ ਹੈ ਤੇ ਜਿਹੜਾ ਸਰਕਾਰੀ ਅਫਸਰ ਇਹਦੇ ਵਿੱਚ ਲਿਪਤ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਤਾ, SMZ news Ludhiana.